Rahul Gandhi ਤੇ ਵਿਵਾਦਿਤ ਬਿਆਨ ਦੇਣ ਵਾਲੇ ravneet bittu ਦੇ ਖਿਲਾਫ ਖੜਗੇ ਨੇ ਪੀਐਮ ਨੂੰ ਲਿਖੀ ਚਿੱਠੀ। ਦਾਦੀ ਵਰਗਾ ਹਸ਼ਰ ਕਰਨ ਦੀ ਧਮਕੀ ਦੇਣ ਵਾਲੇ ਮਰਵਾਹਾ ਦੀ ਵੀ ਕੀਤੀ ਸ਼ਿਕਾਇਤ। ਕਿਹਾ ਕੋਈ ਅਣਹੋਣੀ ਹੋਣ ਤੋਂ ਪਹਿਲਾਂ ਹਿੰਸਕ ਬਿਆਨਬਾਜ਼ੀ ਕਰਨ ਵਾਲੇ ਆਗੂਆਂ ਤੇ ਲਗਾਮ ਲਾਉਣ ਪ੍ਰਧਾਨ ਮੰਤਰੀ। atishi ਹੋਣਗੇ ਦਿੱਲੀ ਦੇ ਨਵੇਂ ਮੁੱਖ ਮੰਤਰੀ। ਵਿਧਾਇਕ ਦਲ ਦੀ ਮੀਟਿੰਗ ਦੇ ਵਿੱਚ ਲੱਗੀ ਮੋਹਰ। ਸ਼ਾਮ ਨੂੰ ਕੇਜਰੀਵਾਲ ਦੇਣਗੇ ਅਸਤੀਫਾ। ਅੱਜ ਸਰਕਾਰ ਬਣਾਉਣ ਦਾ ਦਾਅਵਾ ਕੀਤਾ ਜਾਵੇਗਾ ਪੇਸ਼। ਨਵੇਂ ਸੀਐਮ ਚੁਣੇ ਜਾਣ ਤੋਂ ਬਾਅਦ atishi ਦਾ ਪਹਿਲਾ ਬਿਆਨ। ਵੱਡੀ ਜ਼ਿੰਮੇਵਾਰੀ ਦੀ ਖੁਸ਼ੀ ਨਾਲੋਂ ਮੈਨੂੰ ਕੇਜਰੀਵਾਲ ਦੇ ਅਸਤੀਫਾ ਦੇਣ ਦਾ ਦੁੱਖ। ਭਾਜਪਾ ਤੇ ਲਾਇਆ ਕੇਜਰੀਵਾਲ ਦੇ ਖਿਲਾਫ ਸਾਜ਼ਿਸ਼ ਰਚਣ ਦਾ ਇਲਜ਼ਾਮ। atishi ਨੂੰ ਦਿੱਲੀ ਦਾ ਨਵਾਂ ਸੀਐਮ ਐਲਾਨਣ ਤੇ ਭਾਜਪਾ ਹਮਲਾਵਰ। ਕਿਹਾ ਸੀਐਮ ਦਾ ਚਿਹਰਾ ਬਦਲਿਆ ਪਰ ਭ੍ਰਿਸ਼ਟਾਚਾਰ ਵਾਲਾ ਕਰੈਕਟਰ ਹਾਲੇ ਵੀ ਬਰਕਰਾਰ। ਕਰਪਸ਼ਨ ਦਾ ਦੇਣਾ ਹੋਵੇਗਾ ਪੂਰਾ ਹਿਸਾਬ ਕਿਤਾਬ। ਕੰਗਨਾ ਰਣੌਤ ਦੇ ਭਿੰਡਰਾਂਵਾਲੇ ਤੇ ਦਿੱਤੇ ਬਿਆਨ ਤੇ ਅਕਾਲੀ ਦਲ ਨੇ ਜਤਾਇਆ ਇਤਰਾਜ਼। ਕਿਹਾ ਕੰਗਨਾ ਨੂੰ ਸਿੱਖਾਂ ਦੇ ਧਾਰਮਿਕ ਜਜ਼ਬਾਤਾਂ ਦੇ ਨਾਲ ਖੇਡਣ ਤੋਂ ਰੋਕੇ ਬੀਜੇਪੀ। ਕੰਗਨਾ ਨੇ News eighteen ਦੀ ਚੌਪਾਲ ਤੇ ਕਿਹਾ ਸੀ ਏ ਕੇ ਸੰਤਾਲੀ ਰੱਖਣ ਵਾਲਾ ਕਿਵੇਂ ਹੋ ਸਕਦਾ ਹੈ ਸੰਤ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News eighteen Punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਕਾਂਗਰਸ ਪ੍ਰਧਾਨ mallikarjun kharge ਨੇ ਪ੍ਰਧਾਨ ਮੰਤਰੀ ਮੋਦੀ ਨੂੰ ਚਿੱਠੀ ਲਿਖੀ ਹੈ। ਕੇਂਦਰੀ ਰਾਜ ਮੰਤਰੀ ravneet bittu ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਨੇਤਾ ਵਿਰੋਧੀ ਧਿਰ ਦੇ ਖਿਲਾਫ ਗਲਤ ਬਿਆਨਬਾਜ਼ੀ ਰੋਕੀ ਜਾਵੇ, ਇਸ ਚਿੱਠੀ ਦੇ ਵਿੱਚ ਉਹ ਕਿ ਮੰਗ ਕੀਤੀ ਗਈ ਹੈ।
दादी जैसा होगा, ऐसी धमकी उन्होंने भी दी। ऐसे बोलने वाले सभी भारतीय जनता पार्टी के लोग हैं जिनको मोदी जी का पूरा पूरा सपोर्ट है। अगर वो चाहते तो इसी वक्त उन लोगों को बर्खास्त कर देते और ऐसी भाषा वो लोग प्रयोग कर रहे हैं जिससे दूसरों को भी ऐसी भाषा का प्रयोग करने का एक प्रोत्साहन दे रहे हैं। भारतीय संस्कृति अहिंसा, सद्भाव और प्रेम के लिए विश्व भर में जानी जाती है। यही हमारी राजनीति में मानक के रूप में स्थापित भी किया है। महात्मा गांधी जी हमको सिखाया है कि हम लोगों को प्रेम से जीतना, घृणा से नहीं। लेकिन आज हर तरफ घृणा फैला रहे हैं मोदी जी और बीजेपी पार्टी के नेता लोग। आजादी के बाद संसद में सत्ता पक्ष और विपक्ष के बीच सम्मानजनक असहमतियों का एक लंबा इतिहास रहा है। हम हिंसक भाषा नहीं बोलते, ऐसी घृणा फैलाने वाली शक्तियों को चलते राष्ट्रपिता महात्मा गांधी, इंदिरा गांधी जी, राजीव गांधी जी को शहादत देनी पड़ी। कांग्रेस के करोड़ों कार्यकर्ता और नेता इस बात को लेकर बहुत उद्वेलित और चिंतित है। मैं अनुरोध अपेक्षा कर पर अनुशासन और मर्यादा का अंकुश लगाए। निर्देश के अलावा मैं चाहूंगा कि कड़ी कानून की कार्रवाई की भी जरूरत है। जो खुलकर टेररिज्म की बात करता है और दूसरी चीज कि जो कानूनी कार्रवाई होना है वो सब मोदी जी और शाह कर सकते हैं, क्योंकि उनके पास अधिकार है। अगर नहीं एक्शन लेते, इसका मतलब ये है कि वो पीछे से सपोर्ट कर रहे हैं। मैं भरोसा हिंसक बयानों को तत्काल रोकने के बारे में कार्रवाई करें, जो कानून तोड़ने का अपेक्षा करता हूँ जल्द से जल्द वो अपने पा, पार्टी के लोगों के ऊपर कार्रवाई करें और उस पत्र का जवाब भी वो देंगे, ऐसी हम अपेक्षा करते हैं। और कुछ बोलना?
उसका एक फ्लो है, काटो मत भाई, एक फ्लो है।
ਕਾਰਵਾਈ ਦੀ ਮੰਗ ਕੀਤੀ ਗਈ ਹੈ। ਪ੍ਰਧਾਨ ਮੰਤਰੀ ਮੋਦੀ ਨੂੰ ਚਿੱਠੀ ਲਿਖੀ ਗਈ ਹੈ। ਕੇਂਦਰੀ ਰਾਜ ਮੰਤਰੀ ravneet bittu ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਗਲਤ ਬਿਆਨਬਾਜ਼ੀ ਰੋਕੀ ਜਾਵੇ। ravneet bittu ਨੇ ਰਾਹੁਲ ਗਾਂਧੀ ਨੂੰ ਅੱਤਵਾਦੀ ਕਿਹਾ। ਦਿੱਲੀ ਦੇ ਭਾਜਪਾ ਆਗੂ ਨੇ ਦਾਦੀ ਵਰਗਾ ਹਾਲ ਕਰਨ ਦੀ ਧਮਕੀ ਦਿੱਤੀ ਹੈ। ਖੜਗੇ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ। mallikarjun kharge ਨੇ ਕਿਹਾ ਕਿ ਭਾਜਪਾ ਆਗੂ ਬਿੱਟੂ ਦੇ ਵੱਲੋਂ ਰਾਹੁਲ ਗਾਂਧੀ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ। ਨੰਬਰ ਇੱਕ ਦਾ ਰਾਹੁਲ ਗਾਂਧੀ ਨੂੰ ਅੱਤਵਾਦੀ ਤੱਕ ਕਹਿ ਦਿੱਤਾ ਗਿਆ। ਉਸ ਤੋਂ ਬਾਅਦ 'ਚ ਉਹਨਾਂ ਨੇ ਆਪਣੇ ਬਿਆਨ ਨੂੰ ਦੁਹਰਾਇਆ, ਆਪਣੇ ਸਟੈਂਡ ਤੇ ਉਸ ਤੋਂ ਬਾਅਦ 'ਚ ਵੀ ਕਾਇਮ ਨਜ਼ਰ ਆਏ। ਉਹਨਾਂ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਇਹੀ ਗੱਲ ਉਹ ਪਾਰਲੀਮੈਂਟ ਦੇ ਵਿੱਚ ਰਾਹੁਲ ਗਾਂਧੀ ਦੇ ਸਾਹਮਣੇ ਕਹਿਣ ਨੂੰ ਤਿਆਰ ਨਹੀਂ, ਜਿਸ ਤੋਂ ਬਾਅਦ ਲਗਾਤਾਰ ਕਾਂਗਰਸ ਪਾਰਟੀ ਦੇ ਵੱਲੋਂ ਪਲਟਵਾਰ ਕੀਤਾ ਜਾ ਰਿਹਾ ਹੈ। ਪੰਜਾਬ ਕਾਂਗਰਸ ਦੀ ਗੱਲ ਕੀਤੀ ਜਾਵੇ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਨੇ ravneet bittu ਤੇ ਤਿੱਖਾ ਨਿਸ਼ਾਨਾ ਸਾਧਿਆ, ਤਿੱਖਾ ਪਲਟਵਾਰ ਕੀਤਾ ਤੇ ਹੁਣ ਕਾਂਗਰਸ ਪ੍ਰਧਾਨ mallikarjun kharge ਨੇ ਪ੍ਰਧਾਨ ਮੰਤਰੀ ਮੋਦੀ ਨੂੰ ਚਿੱਠੀ ਲਿਖਦੀ ਨੂੰ ਅੱਤਵਾਦੀ ਕਿਹਾ। ਦਿੱਲੀ ਦੇ ਭਾਜਪਾ ਆਗੂ ਨੇ ਦਾਦੀ ਵਰਗਾ ਹਾਲ ਕਰਨ ਦੀ ਧਮਕੀ ਦਿੱਤੀ ਹੈ। ਇਸ ਗੱਲ ਦਾ ਵੀ ਇਸ ਦੇ ਵਿੱਚ ਚਿੱਠੀ ਦੇ ਵਿੱਚ ਜੋ ਕਿ ਹਵਾਲਾ ਦਿੱਤਾ ਗਿਆ ਤੇ ਕਿਹਾ ਗਿਆ ਕਿ ਭਾਜਪਾ ਆਗੂਆਂ ਨੂੰ ਗਲਤ ਬਿਆਨਬਾਜ਼ੀ ਕਰਨ ਤੋਂ ਰੋਕਿਆ ਜਾਵੇ। ਤਾਂ ਜੋ ravneet bittu ਦੇ ਵੱਲੋਂ ਵੱਡਾ ਬਿਆਨ ਪਿਛਲੇ ਦਿਨੀ ਦਿੱਤਾ ਗਿਆ, ਉਸ ਨੂੰ ਲੈ ਕੇ ਸਿਆਸੀ ਘਮਸਾਨ ਲਗਾਤਾਰ ਜਾਰੀ ਹੈ ਤੇ ਇਸੇ ਮੁੱਦੇ ਤੇ ਹੁਣ ਕਾਂਗਰਸ ਪ੍ਰਧਾਨ mallikarjun kharge ਨੇ ਪ੍ਰਧਾਨ ਮੰਤਰੀ ਮੋਦੀ ਨੂੰ ਚਿੱਠੀ ਵੀ ਲਿਖ ਦਿੱਤੀ ਹੈ ਤੇ ਕੇਂਦਰੀ ਰਾਜ ਮੰਤਰੀ ravneet bittu ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਤਾਂ ravneet bittu ਤੇ ਰਾਜਾ ਵੜਿੰਗ ਦੇ ਵੱਲੋਂ ਵੀ ਤਿੱਖਾ ਹਮਲਾ ਬੋਲਿਆ ਗਿਆ। ਕਿਸੇ ਦੇ ਅੱਤਵਾਦੀ ਕਹਿਣ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਰਾਜਾ ਵੜਿੰਗ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਕਿ ਜੇ ਦਸ ਪੰਦਰਾਂ ਵਾਰ ਹੋਰ ਅੱਤਵਾਦੀ ਕਹਿਣਾ ਤਾਂ ਕਹਿ ਲਵੇ। ਬਿੱਟੂ ਨੇ ਰਾਹੁਲ ਗਾਂਧੀ ਨੂੰ ਦਰਅਸਲ ਅੱਤਵਾਦੀ ਕਿਹਾ ਸੀਗਾ ਤੇ ਉਸ ਤੋਂ ਬਾਅਦ ਚ ਬਣਿਆ ravneet bittu ਤੇ ਰਾਜਾ। ਤਾਂ ਹੁਣ ਗੱਲ ਚਿੱਠੀ ਤੱਕ ਪਹੁੰਚ ਚੁੱਕੀ ਹੈ। ਕਾਂਗਰਸ ਪ੍ਰਧਾਨ ਦੇ ਵੱਲੋਂ ਪ੍ਰਧਾਨ ਮੰਤਰੀ ਨੂੰ ਜੋ ਚਿੱਠੀ ਲਿਖੀ ਗਈ ਹੈ।
सेपरेटिस्ट ग्रुप है जो सबसे जो महाबात है उसे सराहा है और उनकी बात राहुल गांधी ने कही है। आप ये देख लीजिए, वो देश को जब वो लोग राहुल गांधी की सपोर्ट में आ गए, आप अंदाजा लगा लीजिए राहुल गांधी खुद देश के के लिए जब देश का सबसे बड़ा दुश्मन जो जिसको मानना चाहिए एजेंसीज को, वो।
ਤੇਰਾ ਵੀ ਉਹ ਹਾਲ ਹੋਏਗਾ ਰਾਹੁਲ ਗਾਂਧੀ, ਜੋ ਤੇਰੇ ਗਾਂਧੀ ਦਾ ਹਾਲ ਹੋਇਆ।
ਮੈਂ ਕਹਿ ਰਿਹਾ, ਕਿਸੇ ਦੇ ਅੱਤਵਾਦੀ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ। ਮੇਰੀ ਰਾਏ ਹੈ ਕਿ ਦਸ ਪੰਦਰਾਂ ਵਾਰੀ ਹੋਰ ਅਗਰ ਤੁਹਾਡਾ ਚਿੱਤ ਭਰ ਜਾਏ ਔਰ ਅਗਰ ਲੋਕਪ੍ਰਿਯਤਾ ਤੁਹਾਡੀ ਵੱਧ ਜਾਏ ਤਾਂ ਹੋਰ ਕਹੋ। ਸਾਨੂੰ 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 ਕਿਸੇ ਦੇ ਕੋਈ ਵਿਅਕਤੀ ਸਾਨੂੰ ਐਰਾ ਗੈਰਾ ਨੱਥੂ ਗੈਰਾ ਕੋਈ ਅੱਤਵਾਦੀ ਕਹਵੇ ਜਾਂ ਕੋਈ ਸਾਡਾ ਤੇ ਨਹੀਂ ਪੈਂਦਾ।
ਤਾਂ ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਸੁਪਰੀਮ ਕੋਰਟ ਨੇ ਬੁਲਡੋਜ਼ਰ ਐਕਸ਼ਨ ਤੇ ਰੋਕ ਲਗਾ ਦਿੱਤੀ ਹੈ। ਬੁਲਡੋਜ਼ਰ ਐਕਸ਼ਨ ਤੇ ਕਈ ਸੂਬਿਆਂ ਨੂੰ ਸਖਤ ਨਿਰਦੇਸ਼ ਦਿੱਤੇ ਗਏ ਨੇ। ਕੋਰਟ ਦੇ ਵੱਲੋਂ ਕਿਹਾ ਗਿਆ ਕਿ ਕੋਰਟ ਦੀ ਇਜਾਜ਼ਤ ਬਿਨਾਂ ਬੁਲਡੋਜ਼ਰ ਐਕਸ਼ਨ ਨਹੀਂ ਹੋਵੇਗਾ। ਨਿੱਜੀ ਸੰਪਤੀ ਤੇ ਬੁਲਡੋਜ਼ਰ ਐਕਸ਼ਨ ਤੇ ਇਹ ਰੋਕ ਲਗਾਈ ਗਈ ਹੈ। ਸੜਕ, ਫੁੱਟਪਾਥ, ਰੇਲਵੇ ਲਾਈਨ ਤੇ ਫੈਸਲਾ ਹਾਲਾਂਕਿ ਲਾਗੂ ਨਹੀਂ ਹੋਵੇਗਾ। ਤਾਂ ਸੁਪਰੀਮ ਕੋਰਟ ਨੇ ਬੁਲਡੋਜ਼ਰ ਐਕਸ਼ਨ ਤੇ ਰੋਕ ਲਗਾ ਦਿੱਤੀ ਹੈ, ਕਿਉਂਕਿ ਵੱਖ-ਵੱਖ ਸੂਬਿਆਂ 'ਚ ਇਸ ਤਰੀਕੇ ਦਾ ਜਿਹੜੇ ਕਿ ਐਕਸ਼ਨ ਆਉਂਦਾ ਹੈ ਕਿ ਕੋਈ ਨਾਜਾਇਜ਼ ਕਬਜ਼ਾ ਕੀਤਾ ਗਿਆ, ਉਸ ਤੋਂ ਬਾਅਦ ਜਿਸ ਤਰੀਕੇ ਦੀ ਜਿਹੜੀ ਕਿ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਤੇ ਇਸ ਦੇ ਵਿਚਾਲੇ ਸੁਪਰੀਮ ਕੋਰਟ ਨੇ ਬੁਲਡੋਜ਼ਰ ਐਕਸ਼ਨ ਤੇ ਰੋਕ ਲਗਾਈ ਹੈ। ਬੁਲਡੋਜ਼ਰ ਨੂੰ ਹੋਵੇਗਾ, ਇਸ ਮਾਮਲੇ ਦੇ ਵਿੱਚ ਕੋਰਟ ਦੀ ਕੋਈ ਵੀ ਇਜਾਜ਼ਤ ਨਹੀਂ ਹੋ ਇਸ ਤਰੀਕੇ। ਗਣੇਸ਼ ਪੂਜਾ ਨੂੰ ਸਮਾਜ ਨੂੰ ਵੰਡਣ ਵਾਲਿਆਂ ਨੂੰ ਗਣੇਸ਼ ਪੂਜਾ ਤੋਂ ਪਰੇਸ਼ਾਨੀ ਹੈ। ਨਫ਼ਰਤ ਭਰੀ ਸੋਚ ਜ਼ਹਿਰ ਘੋਲਣ ਵਾਲੀ ਦੇ ਲਈ ਖਤਰਨਾਕ ਹੈ। ਦਰਅਸਲ ਪਿਛਲੇ ਦਿਨੀ ਪ੍ਰਧਾਨ ਮੰਤਰੀ ਮੋਦੀ ਨੇ ਚੀਫ ਜਸਟਿਸ ਦੇ ਵੱਲੋਂ ਵਿਰੋਧੀਆਂ ਨੂੰ ਜਵਾਬ ਦਿੱਤਾ ਗਿਆ, ਕਿਹਾ ਗਿਆ ਕਿ ਸਮਾਜ ਨੂੰ ਵੰਡਣ ਵਾਲਿਆਂ ਨੂੰ ਗਣੇਸ਼ ਪੂਜਾ ਤੋਂ ਪਰੇਸ਼ਾਨ, ਨਫ਼ਰਤ ਭਰੀ।
आपने देखा होगा, कांग्रेस और उसके इकोसिस्टम के लोग पिछले कुछ दिनों से इसलिए भड़के हुए हैं काम है, जहां इनकी सरकार है वहां तो इनकी प्रतिमा को ही सलाखों के पीछे डाल दिया।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਪੰਜਾਬ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੇ ਵਿੱਚ ਪ੍ਰਦਰਸ਼ਨ ਕੀਤਾ। ਉੱਥੇ ਮੋਹਾਲੀ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਕਾਂਗਰਸ ਦੇ ਨਾਲ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਮੋਰਚਾ ਸੰਭਾਲਿਆ। ਉੱਥੇ ਜੰਡਿਆਲਾ ਗੁਰੂ ਦੇ ਵਿੱਚ ਪੰਜਾਬ ਕਾਂਗਰਸ ਪ੍ਰਧਾਨ
ਸਭ ਤੋਂ ਵੱਡਾ ਮੁੱਦਾ ਲਾਅ ਐਂਡ ਆਰਡਰ ਦਾ ਮੁੱਦਾ ਹੈ। ਜਿਸ ਪ੍ਰਕਾਰ ਪੰਜਾਬ ਦੇ ਵਿੱਚ ਦਿਨ ਦਿਹਾੜੇ ਲੁੱਟਾਂ ਖੋਹਾਂ ਔਰ ਕਤਲ ਹੋ ਰਹੇ ਨੇ, ਉਹ ਸਾਰੇ ਮਾਤਾ ਮਿਲੀ, ਉਹਨੇ ਕਿਹਾ ਕਿ ਮੈਂ ਪਰਸ ਨਾਲ ਲੈ ਕੇ ਆਉਂਦੀ ਸੀ, ਦੋ ਵਾਰੀ ਮੇਰਾ ਪਰਸ ਰਾਸਤੇ ਵਿੱਚੋਂ ਲੋਕਾਂ ਨੇ ਖੋਹ ਲਿਆ। ਸੋ ਕਹਿਣ ਦਾ ਮਤਲਬ ਲਾਅ ਐਂਡ ਆਰਡਰ ਨਾਂ ਦੀ ਕਿਸੇ ਪ੍ਰਕਾਰ ਦੀ ਕੋਈ ਚੀਜ਼ ਪੰਜਾਬ 'ਚ ਰਹਿ ਨਹੀਂ ਗਈ। ਲੋਕਾਂ ਨੂੰ ਫਿਰੌਤੀਆਂ ਦੇ ਟੈਲੀਫੋਨ ਆ ਰਹੇ, ਲੱਖ ਰੁਪਏ ਦੁਨੀਆ ਦੇ ਵਿੱਚ ਫਿਰੌਤੀਆਂ ਜਿਹੜੀਆਂ ਗੈਂਗਸਟਰਾਂ ਨੂੰ ਦੇ ਰਹੇ ਨੇ, ਔਰ ਜਿਹੜਾ ਵਿਅਕਤੀ ਨਹੀਂ ਫਿਰੌਤੀ ਦਿੰਦਾ ਉਹਨੂੰ ਮਾਰ ਜਾਂਦੇ ਨੇ। ਸੋ ਪੰਜਾਬ ਦੀ ਪੁਲਿਸ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆ ਕੇ ਅਸੀਂ ਬਲਾਕ ਲੈਵਲ ਤੇ ਅੱਜ ਪੰਜਾਬ ਦੇ ਅੰਦਰ ਇੱਕ ਸੌ ਸਤਾਰਾਂ ਧਰਨੇ ਜਿਹੜੇ ਡਿਵੀਜ਼ਨਾਂ
ਇੱਕ ਢਾਈਆਂ ਸਾਲਾਂ 'ਚ ਇੱਥੇ ਘਰਾਂ 'ਚ ਨਹੀਂ ਰਹਿ ਜਾਏਗਾ, ਇਕੱਲੇ ਬੁੱਢੇ ਰਹਿ ਜਾਣਗੇ। ਇੱਕ ਵੱਡੀ ਉਪਲਬਧੀ ਹੈ ਤੇ ਆਪਣੇ ਨਿਆਣਿਆਂ ਨੂੰ ਬਚਾਉਣ ਵਾਸਤੇ ਸਾਰੇ ਬਾਹਰਲੇ ਦੇਸ਼ਾਂ 'ਚ ਕੱਲ ਇਹਨਾਂ ਦੀ ਇੱਕ ਉਪਲਬਧੀ ਹੋਏਗੀ, ਜਦੋਂ ਪੰਜਾਬ ਦਾ ਇਤਿਹਾਸ ਲਿਖਿਆ ਜਾਏਗਾ, ਕਾਲੇ ਸ਼ਬਦਾਂ ਦੇ ਵਿੱਚ ਭਗਵੰਤ ਦਾ ਤੇ ਇਹਦਾ ਜਿਹੜਾ ਟੋਲਾ ਇਹਦਾ ਨਾਂ ਲਿਖਿਆ ਜਾਏਗਾ। ਸਾਡੀ ਨੌਜਵਾਨ ਪੀੜ੍ਹੀ ਦਾ ਇੰਟਰਸਟ, ਡੀਜ਼ਲ ਵਧਾ ਗਿਆ, ਪੈਟਰੋਲ ਵੱਧ ਗਿਆ, ਤੁਸੀਂ ਵੇਖੋ ਕੋਈ ਕੋਈ ਕਿਸੇ ਆਦਮੀ ਨੂੰ ਕੋਈ ਰਾਹਤ ਹੈ ਨਹੀਂ। ਦਿਨ ਦੇ ਬਾਹਰਲੇ ਲੁਟੇਰੇ ਲੁੱਟੀ ਜਾਂਦੇ ਨੇ, ਤੁਸੀਂ ਡਰਦੇ ਅੰਦਰ ਵੜ ਜਾਓ ਤੇ ਇਹ ਬਹਾ ਲੈਂਦੇ ਨੇ। ਇੱਥੇ ਦੱਸੋ ਜਾਏ ਕਿਤੇ ਉੱਥੇ ਵੇਖੋ ਅੱਗੇ ਕੀ ਹੱਥ ਜੋੜ ਕੇ ਕਿ ਜਿਹਨੂੰ ਬਾਹਰ ਡਰ ਲੱਗਦਾ ਉਹ ਅੰਦਰ ਆ ਜਾਓ।
ਅੱਗੇ ਵਧਾ ਨਵੀਂ ਖੇਤੀ ਨੀਤੀ ਦੇ ਵਿੱਚ ਐਮਐਸਪੀ ਦੀ ਕਾਨੂੰਨੀ ਗਾਰੰਟੀ ਦਿੱਤੀ ਗਈ ਹੈ। ਛੋਟੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਪੈਨਸ਼ਨ ਦਾ ਜ਼ਿਕਰ ਕੀਤਾ ਗਿਆ। ਪੋਲਿਊਸ਼ਨ ਸਿਸਟਮ ਦੇ ਵਿੱਚ ਹੋਰ ਸੁਧਾਰ ਕਰਨ ਦੀ ਵੀ ਗੱਲ ਕਹੀ ਗਈ ਹੈ। ਉੱਥੇ ਜੈਵਿਕ ਖੇਤੀ ਅਤੇ ਵਿਭਿੰਨਤਾ ਨੂੰ ਉਤਸ਼ਾਹਿਤ ਕਰਨ ਤੇ ਵੀ ਜ਼ੋਰ ਦਿੱਤਾ ਗਿਆ। ਸਰਕਾਰ ਨੇ ਕਿਸਾਨ ਜਥੇਬੰਦੀਆਂ ਨੂੰ ਨਵੀਂ ਖੇਤੀ ਨੀਤੀ ਦੇ ਖਰੜੇ ਦੀਆਂ ਕਾਪੀਆਂ ਵੀ ਭੇਜ ਦਿੱਤੀਆਂ ਨੇ। ਸਰਕਾਰ ਨੇ ਕਿਸਾਨਾਂ ਤੋਂ ਸੁਝਾਅ ਵੀ ਮੰਗੇ ਨੇ। ਕਿਸਾਨਾਂ ਦੇ ਸੁਝਾਅ ਤਹਿਤ ਪਾਲਿਸੀ ਦੇ ਵਿੱਚ ਬਦਲਾਅ ਹੋਣਗੇ। ਕਿਸਾਨਾਂ ਦੇ ਸੁਝਾਅ ਤੋਂ ਬਾਅਦ ਹੀ ਇਸ ਪਾਲਿਸੀ ਨੂੰ ਲਾਗੂ ਕੀਤਾ ਜਾਵੇਗਾ। ਦੱਸ ਦਈਏ ਕਿ ਪਿਛਲੇ ਦਿਨੀ ਚੰਡੀਗੜ੍ਹ ਦੇ ਵਿੱਚ ਬੀਕੇਯੂ ਉਗਰਾਹਾਂ ਸਮੇਤ ਕਿਸਾਨ ਜਥੇਬੰਦੀਆਂ ਤਿਆਰ ਕਰਨ ਦੇ ਭਰੋਸੇ ਤੋਂ ਬਾਅਦ ਮੋਰਚਾ ਖਤਮ ਕੀਤਾ ਗਿਆ ਸੀ। ਸਰਕਾਰ ਨੇ ਤੀਹ ਸਤੰਬਰ ਤੋਂ ਪਹਿਲਾਂ ਪਹਿਲਾਂ ਖਰੜਾ ਤਿਆਰ ਕਰਕੇ ਕਿਸਾਨਾਂ ਨੂੰ ਸੌਂਪਣ ਦਾ ਵਾਅਦਾ ਕੀਤਾ ਸੀ।
ਜਿਹੜੇ ਪੰਜਾਬ ਫਾਰਮਰਸ ਕਮਿਸ਼ਨ ਦੇ ਚੇਅਰਮੈਨ ਨੇ, ਉਹਦੇ ਪ੍ਰਧਾਨ ਨੇ, ਗਿਆਰਾਂ ਮੈਂਬਰੀ ਕਮੇਟੀ ਬਣੀ ਹੋਈ ਹੈ। ਉਹਨਾਂ ਵੱਲੋਂ ਇਹਦੀ ਜਿਹੜੀ ਤਿਆਰੀ ਕਿੱਥੇ ਕਿਹੜੇ ਸੈਕਟਰ ਵਾਈਜ਼ ਕਿੱਥੇ ਕਿਹੜੀ ਫਸਲ ਚੰਗੀ ਉਹਦੇ ਔਰ ਪੰਜਾਬ ਦਾ ਪਾਣੀ ਕਿਵੇਂ ਬਚਾਇਆ ਜਾ ਸਕਦੇ, ਅਸੀਂ ਝੋਨੇ ਵਰਗੀ ਫਸਲ ਚੋਂ ਕਿਵੇਂ ਬਾਹਰ ਸਕੀਏ, ਅਸੀਂ ਦੇਸ਼ ਵਾਸਤੇ ਪੈਦਾ ਕਰਕੇ ਦੇ ਰਹੇ ਹਾਂ। ਸਾਡਾ ਜੇ ਹੋਰ ਫਸਲਾਂ ਜੇ ਸਾਨੂੰ ਚੰਗੀਆਂ ਮੁਨਾਫੇ ਵਾਲੀਆਂ ਗੁਜ਼ਾਰੇ ਵਾਲੀਆਂ ਹੋਣ, ਉਹ ਆਪਣੇ ਤੌਰ ਤੇ ਜਿੱਥੇ ਜਿੱਥੇ ਜਾ ਕੇ ਕਿਸਾਨ ਭਰਾਵਾਂ ਨਾਲ ਵੀ ਜ਼ਮੀਨ ਵੇਖ ਕੇ ਪੇਸ਼ ਕੀਤੀ ਜਾਏ।
ਕਿਸਾਨਾਂ ਦੀ ਰਾਏ ਵੀ ਲਈ।
ਕਰਾਂਗੇ ਤੇ ਇਹਦੇ ਵਿੱਚ ਇੱਕ ਤਾਂ ਅਸੀਂ ਪੰਜਾਬ ਸਰਕਾਰ ਨੂੰ ਕਹਾਂਗੇ ਵੀ ਅਸੀਂ ਪੰਜਾਬ 'ਚ ਰਹਿੰਦੇ ਹਾਂ, ਇਹਨੂੰ ਤਾਂ ਕਿ ਹਰੇਕ ਕਿਸਾਨ ਇਹਨੂੰ ਪੜ੍ਹ ਸਕੇ ਤੇ ਉਹਦੇ ਇਹਨੂੰ ਘੋਖ ਸਕੇ। ਦੂਸਰਾ, ਇਹਨਾਂ ਨੇ ਕਿਹਾ ਵੀ ਅਸੀਂ ਤਾਂ ਬੜੇ ਚਿਰ ਦੀ ਮੰਗ ਕਰਦੇ ਹਾਂ ਵੀ ਸਾਨੂੰ ਬਾਕੀ ਫਸਲਾਂ ਤੇ ਐਮਐਸਪੀ ਦੀ ਗਾਰੰਟੀ ਦਿਓ। ਜਿਹੜੀ ਵੀ ਫਸਲ ਦੀ ਸਾਨੂੰ ਇਹ ਗਾਰੰਟੀ ਦੇਣਗੇ, ਜਿਹੜੀ ਫਸਲ ਦੀ ਜ਼ਰੂਰਤ ਆ, ਅਸੀਂ ਉਹੀ ਉਹ ਸਾਡੇ ਸਾਰੇ ਖੇਤਾਂ ਤੱਕ ਇਹ ਪਹੁੰਚਦਾ ਕਰਨ, ਤਾਂ ਕਿ ਟਿਊਬਵੈੱਲਾਂ ਦਾ ਧਰਤੀ ਥੱਲੜਾ ਪਾਣੀ ਜਿਹੜਾ ਆ ਜਾਵੇ। ਚਾਰਜ ਕਰਨ ਦਾ ਇਹ ਦੱਸਣ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਬਾਕੀ ਘੋਖ ਕੇ ਵੀ ਇਹ ਇਹਦੇ ਬਾਰੇ ਦੱਸ ਦਵਾਂਗੇ।